ਲੱਗਿਆ ਉਹ ਕਦੋਂ ਅੱਗੇ ਵਧਿਆ ਤੇ ਸੰਗਦੀ ਨੂੰ ਮੈਨੂੰ ਬੰਬ ਚੱਕਣਾ ਪਿਆ ਨੀ ਸੱਚੀ।
ਇਹਨੂੰ ਕਹਿੰਦੇ ਆ ਮਾਊਂਟੇਨ ਐਡਵੈਂਚਰ ਹੈ। ਥੱਲਿਓਂ ਜਿੱਥੋਂ ਆਪਾਂ ਪਹਿਲਗਾਮ ਬੱਸ ਸਟੈਂਡ ਤੋਂ ਚੱਲੇ ਸੀ, ਇਹ ਬਿਲਕੁਲ ਐਸੇ ਤਰ੍ਹਾਂ ਦਾ ਰਸਤਾ ਹੈ। ਤਕਰੀਬਨ ਤਿੰਨ ਚਾਰ ਕਿਲੋਮੀਟਰ ਆਪਾਂ ਸਫ਼ਰ ਤੈਅ ਕਰ ਲਿਆ। ਤਕਲੀਫ ਬਹੁਤ ਆਈ ਪਰ ਸਵਾਦ ਵੀ ਆਇਆ, ਨਜ਼ਾਰਾ ਵੀ ਆਇਆ। ਖੱਚਰਾਂ ਦਾ ਆਪਣਾ ਸਵਾਦ ਆ। ਸਫ਼ਰ ਤੇ ਓਨੇ ਟਾਈਮ 'ਚ ਹੀ ਤੈਅ ਹੋਣਾਗਾ ਜਿੰਨੇ ਟਾਈਮ 'ਚ ਖੱਚਰਾਂ ਤੈਅ ਕਰਦੀਆਂ ਨੇ। ਬਸ ਖੱਚਰਾਂ ਦੇ ਵਿੱਚ ਤੇ ਪੈਦਲ ਆਉਣ ਵਾਲਿਆਂ ਦੇ ਵਿੱਚ ਕੋਈ ਬਹੁ- ਬਹੁਤਾ ਜ਼ਿਆਦਾ ਫਰਕ ਨਹੀਂ ਹੈਗਾਗਾ, ਸਮਾਂ ਓਨਾ ਹੀ ਲੱਗਦਾਗਾ। ਬਸ ਇਹਦੇ ਵਿੱਚ ਕੀ ਹੈਗਾ, ਪੈਦਲ ਬੰਦਾ ਥੋੜਾ ਜਿਹਾ ਥੱਕ ਜਾਂਦਾਗਾ ਤੇ ਖੱਚਰਾਂ ਤੇ ਬੰਦੇ ਦਾ ਸਾਹ ਨਹੀਂ ਫੁੱਲਦਾ, ਠੀਕ ਰਹਿੰਦਾ। ਹਾਂਜੀ ਬਿਲਕੁਲ, ਪੂਰੇ ਤਕੜੇ। ਹਾਂਜੀ, ਕਿਵੇਂ ਲੱਗਿਆ ਸਫ਼ਰ? ਹਾਂ, ਬਹੁਤ ਤੀਖਾ ਸਫ਼ਰ ਲੱਗਿਆ। ਆਪਾਂ ਚੱਲੇ ਆਂ ਜੀ ਮਿਨੀ ਸਵਿਟਜ਼ਰਲੈਂਡ। ਰਸਤਾ ਬਹੁਤ ਹੀ ਜ਼ਿਆਦਾ ਖਰਾਬ ਆ, ਖਤਰਨਾਕ। ਬਾਈ ਤੋਂ, ਵੀਰ ਤੋਂ ਪੁੱਛਦੇ ਆ ਕਿੰਨੀ ਦੂਰ ਰਹਿ ਗਿਆ। भाई साहब, कितनी दूर रह गया जी यहाँ से?
सर, दस मिनट।
दस मिनट का रास्ता, और रास्ता तो ऐसा ही है। हाँ,
आगे फिर
ਓਕੇ। ਪਾਣੀ ਦੀ ਬੋਤਲ ਭਰ ਲਓ ਉਥੋਂ। ਓਕੇ ਆ ਪਾਣੀ?
ਪੈਰ ਗਿੱਲੇ ਹੋ ਗਏ ਮੇਰੇ।
ਕਿਵੇਂ ਲੱਗਿਆ ਪਾਣੀ ਪੀਣ ਨੂੰ?
ਬੜੀਆ।
ਬਹੁਤ ਵਧੀਆ।
ਬਰਫ਼ ਵਰਗਾ ਠੰਡਾ ਠੰਡਾ ਪਾਣੀ ਆ, ਆਰਓ ਤੋਂ ਵੀ ਵਧੀਆ।
ਆਰਓ ਤੋਂ ਵਧੀਆ ਪਾਣੀ। ਬ- ਬਹੁਤ ਵਧੀਆ ਲੱਗਿਆ।
ਗੱਲ ਤਾਂ ਵਧੀਆ, ਪੈਦਲ ਦਾ ਤਾਂ ਨਜ਼ਾਰਾ ਹੀ ਵੱਖਰਾ।
ਬਿਲਕੁਲ ਬਿਲਕੁਲ। ਕਰ- ਆਪਾਂ ਥੋੜਾ ਲੇਟ ਹੋ ਗਏ।
ਲੇਟ ਹੋ ਗਏ।
ਆਪਾਂ ਦੋ ਵਜੇ ਇੱਥੇ ਪਹੁੰਚੇ ਆਂਗੇ ਪਹਿਲਗਾਮ। ਜੇ ਪੈਦਲ ਆਉਣਾ ਤਾਂ ਸਵੇਰੇ ਦਸ ਵਜੇ ਦੇ ਨਾਲ ਇੱਥੇ ਪਹੁੰਚ ਜਾਣਾ ਚਾਹੀਦਾ, ਫੇਰ ਆਵੇ ਰੁਕ ਰੁਕ ਕੇ, ਰੁਕ ਰੁਕ ਕੇ ਪੈਦਲ।
ਚੱਲ।
ਵੀਰਪਾਲ ਕਹਿੰਦੀ ਡਿੱਗਣ ਤੋਂ ਡਰਦੀ ਆ, ਕਹਿੰਦੀ ਪਹਿਲਾਂ ਤੁਸੀਂ ਚੱਲੋ, ਜੇ ਡਿੱਗੋਗੇ ਤਾਂ ਪਹਿਲਾਂ ਡਿੱਗੋਗੇ।
ਚੱਲਦੇ ਰਹੋ, ਚੱਲਦੇ ਰਹੋ। ਇਹ ਆਪਣੀ ਵੀਡੀਓ ਤਾਂ ਡਿਸਕਵਰੀ ਤੇ ਪਾਉਣ ਵਾਲੀ ਆ ਯਾਰ। ਹੁਣ ਇੱਕ ਗੱਲ ਲੱਗਦਾ ਵੀ ਘੋੜਿਆਂ ਨਾਲੋਂ ਪੈਦਲ ਠੀਕ ਆ। ਡਿੱਗਣ ਦਾ ਡਰ ਇਹਨਾਂ ਨੂੰ ਵੀ ਬਹੁਤ ਰਹਿੰਦਾ। ਦੂਰ ਨਾ ਰੱਖੋ ਪੈਰ, ਬਹੁਤ ਦੂਰ ਰੱਖ ਰਹੇ ਹੋ।
ਇੱਕ ਮਿੰਟ, ਮੈਂ ਆਪਦੇ ਹਿਸਾਬ ਨਾਲ ਆਉਂਗੀ।
ਬਸ।
ਚਲੋ ਹਾਏ।
ਸੰਭਲ ਕੇ, ਸੰਭਲ ਕੇ।
ਉਹਦੇ ਨਾਲ ਨਾ ਜਾਈਓ ਲੱਕੜ ਦੀ ਤੁਸੀਂ।
ਇੱਧਰ ਦੀ ਹੋ ਜਾ। ਹਾਂ ਹਾਂ, ਇੱਧਰ ਦੀ ਹੋ ਜਾ, ਇੱਧਰ ਦੀ ਹੋ ਜਾ।
ਤੁਸੀਂ ਜਾਓ।
ਉਧਰ ਦੀ ਹੋ ਜਾ। ਐ ਤੇ ਪੈਰ ਨਹੀਂ ਰੱਖਣਾ, ਠੀਕ ਆ? ਲੱਕੜ ਤੇ ਪੈਰ ਨਹੀਂ ਰੱਖਣਾ, ਤਿਲਕ ਜਾਓਗੇ। ਚਲੋ। ਜ਼ਿਪ ਕਿੱਥੇ ਆ? ਬਾਬਾ ਠੀਕ ਆ, ਠੀਕ ਆ, ਚਲੋ। ਚਲੋ ਜੀ, ਆਖਿਰਕਾਰ ਮਿਨੀ ਸਵਿਟਜ਼ਰਲੈਂਡ ਦੀ ਹੱਦ ਦੇ ਵਿੱਚ ਪਹੁੰਚ ਚੁੱਕੇ ਆ। ਆਜੋ, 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 ਆਜੋ।
नीचे से ऊपर तक चल के।
ਹਾਂਜੀ ਹਾਂਜੀ, ਬਿਲਕੁਲ। ਆ ਜਾ, ਆ ਜਾ, ਆ ਜਾ, ਛਾਲ ਮਾਰ। Very good. ਸੋ ਸਾਰੇ ਜਿਹੜੇ ਘੋੜੇ ਨੇ, ਉਹ ਬਿਲਕੁਲ ਇੱਥੇ ਆ ਕੇ ਰੁਕ ਜਾਂਦੇ ਨੇ। ਲਓ ਜੀ, ਆਖਿਰਕਾਰ ਥੱਲਿਓਂ ਉੱਪਰ ਤੱਕ ਬਿਲਕੁਲ ਪੈਦਲ ਆਪਾਂ ਪਹੁੰਚ ਚੁੱਕੇ ਹਾਂ ਮਿਨੀ ਸਵਿਟਜ਼ਰਲੈਂਡ। ਹਾਂਜੀ ਪੁੱਤ?
ਵਧੀਆ ਲੱਗਿਆ ਜੀ ਪੂਰਾ।
ਬਹੁਤ ਵਧੀਆ ਲੱਗਿਆ। ਹਾਂਜੀ ਵੀਰਪਾਲ?
ਐਂ ਲੱਗਦਾ ਜ਼ਿੰਦਗੀ ਦੀ ਹਰ ਮੁਸ਼ਕਲ ਪੂਰੀ ਕਰ ਲਾਂਗੇ।
ਅੱਛਾ।
ਇੰਨਾ ਔਖਾ ਸਫ਼ਰ ਕੱਢਿਆ, ਇੰਨਾ ਖਤਰਨਾਕ ਸਫ਼ਰ ਸੀ, ਔਖਾ ਨਹੀਂ ਸੀ, ਖਤਰਨਾਕ।
ਖਤਰਨਾਕ ਜ਼ਿਆਦਾ ਸੀ।
ਨੀਚੇ ਦੇਖੋ।
ਦੇਰ ਆਏ ਦਰੁਸਤ ਆਏ ਤੇ ਆਖਿਰ
ਸਵਿਟਜ਼ਰਲੈਂਡ ਆਏ, ਮਿੰਨੀ ਸਵਿਟਜ਼ਰਲੈਂਡ।
ਮਿਨੀ ਸਵਿਟਜ਼ਰਲੈਂਡ ਬਿਨਾ ਬਿਨਾ ਵੀਜ਼ੇ ਤੋਂ। ਇੱਥੇ ਹੁਣ ਆਪਾਂ ਟਿਕਟ ਲਵਾਂਗੇ। ਸੋ ਇੱਥੇ ਪੈਂਤੀ ਰੁਪਏ ਇੱਕ ਜਣੇ ਦੀ ਟਿਕਟ ਹੈ ਜੀ। ਸੋ ਆਪਾਂ ਹੁਣ ਮਿਨੀ ਸਵਿਟਜ਼ਰਲੈਂਡ ਦੇ ਵਿੱਚ ਦਾਖਲ ਹੋ ਚੁੱਕੇ ਹਾਂ ਮਿਨੀ ਸਵਿਟਜ਼ਰਲੈਂਡ ਦੇ ਨਜ਼ਾਰੇ ਲੈਣ ਦੇ ਲਈ। ਇਹ ਇਥੋਂ ਜ਼ਿਪ ਲਾਈਨ ਸ਼ੁਰੂ ਹੁੰਦੀ ਆ।
ਤੁਹਾਨੂੰ ਸਵਿਟਜ਼ਰਲੈਂਡ ਦੇ ਨਜ਼ਾਰੇ ਦਵਾ ਦਈਏ।
ਕਿਸੇ ਦੁਕਾਨ ਵਾਲੇ ਤੋਂ ਕਰਵਾ ਲਓ।
ਵਾਹ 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 ਵਾਹ!
ਇਹ ਪਰਬਤ ਹੈਗੀ ਆ।
ਪੰਜ ਵੱਜ ਗਏ।
ਪੰਜ ਵੱਜ ਗਏ।
ਹਾਂਜੀ।
ਚਲੋ ਫਿਰ ਘੁੰਮੀਏ।
ਚੱਲੀਏ? ਵੀਰਪਾਲ, ਚੱਲ ਤੈਨੂੰ ਤਾਰ ਤੇ ਟੰਗਾ
ਹਾਂਜੀ, ਚਲੋ।
ਹੈ। ਇਹਦੇ ਵਿੱਚ ਡਿੱਗਣ ਦਾ ਵੀ ਡਰ ਰਹਿੰਦਾ।
ਕੋਈ ਗੱਲ ਨਹੀਂ, ਦੇਖੀ ਜਾਓ।
ਕੋਈ ਗੱਲ ਨਹੀਂ, ਮੈਂ
ਮੌਤ ਦੇ ਖੂਹ ਤੋਂ ਤਾਂ ਆ ਗਏ। देख लेना, अच्छे से लगी है, गिर ना जाऊं।
कोई बात नहीं, अगर यहाँ से गिरते हैं तो इसका इंश्योरेंस तो मुझे मिलेगा, जो करवा रखा है मैंने।
बहुत मिलेगा, मगर ये तो गिरेगा ही नहीं।
ऐसे।
ਹੁਣ ਆਪਾਂ ਥੱਲੇ ਚੱਲੇ ਆਂ। ਇਹ ਸੀ ਆਪਣਾ ਮਿਨੀ ਸਵਿਟਜ਼ਰਲੈਂਡ। ਹੁਣ ਆਪਾਂ ਸੱਤ ਅੱਠ ਕਿਲੋਮੀਟਰ ਥੱਲੇ ਜਾ ਕੇ ਇੱਥੋਂ ਬੱਸ ਫੜਾਂਗੇ ਪਹਿਲਗਾਮ ਤੋਂ ਸ਼੍ਰੀਨਗਰ।
ਉੱਪਰ ਆਉਣ ਵੇਲੇ ਬਹੁਤ ਜ਼ਿਆਦਾ ਐਨਰਜੀ ਵੇਸਟ ਹੋਈ ਆ, ਪਰ ਆਏ ਬਿਲਕੁਲ ਆਪਾਂ ਥੋੜਾ ਜਿਹਾ ਆਰਾਮ ਦੇ ਨਾਲ ਆ। ਹੁਣ ਥੱਲੇ ਜਦੋਂ ਜਾ ਰਹੇ ਆ, ਥੋੜਾ ਜਿਹਾ ਬੈਲੈਂਸ ਬਣਾ ਕੇ ਰੱਖਣਾ ਪੈਂਦਾ ਹਨਾ। ਇਹ ਇੱਕ ਸ਼ਾਰਟਕਟ ਰਸਤਾ ਹੈਗਾ ਜੋ ਇਹ ਬਾਈ ਸਾਨੂੰ ਲੈ ਕੇ ਆਇਆ ਹੈਗਾ। ਆਉਣ ਵੇਲੇ ਜਿਹੜਾ ਰਸਤਾ ਸੀਗਾ ਉਹ ਹੋਰ ਸੀ, ਜਾਣ ਵੇਲੇ ਦਾ ਰਸਤਾ ਇਹ ਹੋਰ ਹੈਗਾ। ਸੋ ਆਪਾਂ ਚੱਲਦੇ ਆਂ ਜੀ ਥੱਲੇ। ਇਹ ਵੀਰਪਾਲ ਉਮਰ ਤੋਂ ਪਹਿਲਾਂ ਬੁੱਢੀ ਹੋ ਚੁੱਕੀ ਆ। ਖੁੰਡੀ ਫੜ ਲਈ, ਸੰਭਲ ਕੇ।
ਸੰਭਲ ਕੇ ਹੋ ਗਈ ਆ।
ਹੱਥ ਦੇ ਦਿਓ, ਹੱਥ ਦੇ ਦਿਓ, ਹੱਥ ਦੇ ਦਿਓ।
ਸੋਟੀ ਸੋਟੀ ਦੇਖ, ਬਹੁਤ ਵਧੀਆ। ਮੇਰੇ ਬੂਟ ਜਿਸ ਤਰ੍ਹਾਂ ਸੀਗੇ ਗਲਤ, ਉਹਦੀ ਤੀਜੀ ਲੱਤ।
ਚਲੋ ਸੰਭਲ। ਕੋਈ ਨੀ, ਕੋਈ ਨੀ।
Thank you.
ਚਲੋ। ਲਓ ਜੀ, ਉਹ ਸਾਹਮਣੇ ਸੜਕ ਆ ਚੁੱਕੀ ਆ ਤੇ ਅਸੀਂ ਮਾਊਂਟੇਨ ਟਰੈਵਲਿੰਗ ਕਰਕੇ ਤਕਰੀਬਨ ਇੰਜ ਕਹਿ ਲਓ ਕਿ ਛੇ ਕਿਲੋਮੀਟਰ ਐਸੇ ਤਰ੍ਹਾਂ ਦਾ ਰਸਤਾ ਤੈਅ ਕਰਕੇ ਥੱਲੇ ਰੋਡ ਤੇ ਆ ਚੁੱਕੇ ਆ। ਇੱਥੋਂ ਤਕਰੀਬਨ ਹੁਣ ਅੱਧਾ ਪੌਣਾ ਕਿਲੋਮੀਟਰ ਆਪਣੀ ਬੱਸ ਰੁਕੀ ਹੋਈ ਆ।
ਨਾਲ ਜਦੋਂ ਹੌਸਲਾ ਵੱਡਾ ਹੋਵੇ ਨਾ ਆਪਾਂ ਫਿਰ।
ਇਹ ਆਪਾਂ
ਹਾਂ ਹਾਂ ਮੈਂ
ਆ ਚੁੱਕੇ ਆ ਜੀ ਰੋਡ ਤੇ। ਆਹਾ, ਚਲੋ ਹੁਣ ਸਫ਼ਰ ਬਹੁਤ ਹੀ ਸੌਖਾ ਰਹਿ ਗਿਆ।
ਆ ਸੋਟੀ ਭਰਦੀ, ਸੋਟੀ ਧਰ ਦਈਏ ਇਹਨਾਂ ਨੂੰ।
ਇਹ ਇੱਕ ਭਲਾ ਹੋਵੇ ਉਸ ਘੋੜੇ ਵਾਲੇ ਵੀਰ ਦਾ ਜਿਹਨੇ ਵਾਪਸੀ ਤੇ ਵੀਰਪਾਲ ਨੂੰ ਇਹ ਜਿਹੜੀ ਸੋਟੀ ਆ ਸਹਾਰੇ ਦੇ ਤੌਰ ਤੇ ਦੇਤੀ। ਤੇ ਸੋਟੀ ਤੋਂ ਬਿਨਾਂ ਕਿੰਨਾ ਕੁ ਔਖਾ ਹੁੰਦਾ।
ਮੇਰੇ ਤਾਂ ਪੈਰ ਖ- ਬੂਟ ਖਰਾਬ ਹੋ ਗਏ ਸੀ, ਮੈਥੋਂ ਤਾਂ ਡਿੱਗਣ ਡਿੱਗਦੀ ਪੱਕਾ।
ਹਾਂ,
ਪੱਕਾ ਜਿਉਂਦਾ ਵਸਦਾ ਰਹੇ ਉਹ ਵੀਰ ਜੀ।
ਸ਼ਾਮ ਦਾ ਨਜ਼ਾਰਾ ਬੜਾ ਹੀ ਸੋਹਣਾ ਲੱਗ ਰਿਹਾ। ਸੂਰਜ ਡੁੱਬ ਰਿਹਾ, ਬਰਫ਼ ਦੇ ਉੱਪਰ ਧੁੱਪ ਪੈਂਦੀ ਕਿੰਨੀ ਸੋਹਣੀ ਲੱਗ ਰਹੀ ਆ। ਉਹ ਬਿਲਕੁਲ ਸਿਰੇ ਵਾਲੀ ਚੋਟੀ ਤੇ ਆਪਾਂ ਜਾ ਕੇ ਆਏ ਆ ਤੇ ਹੁਣ ਅਖੀਰ ਆਪਾਂ ਆਪਣੀਆਂ ਬੱਸਾਂ ਉਹ ਸਾਹਮਣੇ ਖੜੀਆਂ ਨੇ, ਬੱਸਾਂ ਦੇ ਕੋਲੇ ਪਹੁੰਚ ਚੁੱਕੇ ਆ। ਸੋ ਇਹ ਹੈ ਜੀ ਆਪਣੀ ਬੱਸ ਤੇ ਇਹ ਨੇ ਸਾਡੇ ਟਰੈਵਲਿੰਗ ਏਜੰਟ ਇਸ਼ਫਾਕ ਭਾਈ।
ਤੁਰਕੀ ਆਏ ਆ।
बहुत बढ़िया इन्होंने हमें ट्रैवल करवाया, बहुत बहुत शुक्रिया।
Thank you, thank you sir.
ਜਿਹਨੇ ਇਸ ਜਹਾਨ ਨੂੰ ਸਿਰਜਿਆ ਏ, ਉਹਨੂੰ ਪਤਾ ਦੁੱਖਾਂ ਪਰੇਸ਼ਾਨੀਆਂ ਦਾ, ਉਹਨੂੰ ਖਬਰ ਹੈ ਤੇਰੇ ਮੁਨਾਫਿਆਂ ਦੀ, ਉਹਨੂੰ ਫਿਕਰ ਹੈ ਤੇਰੀਆਂ ਹਾਨੀਆਂ ਦਾ। ਜਦੋਂ ਵਕਤ ਆਇਆ ਉਹਨੇ ਬਖਸ਼ ਦੇਣਾ, ਉਹ ਤਾਂ ਬਾਦਸ਼ਾਹ ਦੁਨੀ ਦੇ ਦਾਨੀਆਂ ਦਾ। ਸਰਤਾਜ ਵੇ ਰਮਜ਼ ਜੇ ਸਮਝ ਆ ਗਈ, ਫੇਰ ਅੰਤ ਨਹੀਂ ਰਹਿਣਾ ਹੈਰਾਨੀਆਂ ਦਾ।